ਦੇ ਇਸ ਧਰਨੇ ਦੇ ਵਿੱਚ ਬੜੇ ਲੰਬੇ ਸਮੇਂ ਤੋਂ ਲਗਾਤਾਰ ਕੇਂਦਰ ਦੀਆਂ 10 ਟ੍ਰੇਡ ਯੂਨੀਅਨ
ਬਾਈ
ਤੇ ਉਹਨਾਂ ਦੇ ਨਾਲ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਤੁਸੀਂ ਸਾਰੇ ਇਕੱਠੇ ਹੋਏ ਹੋ। ਇਹ ਤੁਸੀਂ ਸਾਰੇ ਜਾਣਦੇ ਹੋ ਵੀ ਕੇਂਦਰ ਦੀ ਮੋਦੀ ਸਰਕਾਰ ਕਿਸ ਤਰ੍ਹਾਂ ਦੇ ਸਮਝੌਤੇ ਲੈ ਕੇ ਆ ਰਹੀ ਆ, ਜਿਹਦੇ ਵਿੱਚ ਕੱਲਾ ਕਿਸਾਨ ਹੀ ਨਹੀਂ ਰੋਪੜਿਆ ਜਾਣਾ, ਉਹਦੇ ਵਿੱਚ ਮਜ਼ਦੂਰ ਵੀ ਰੋਪੜਿਆ ਜਾਣਾ, ਉਹਦੇ ਵਿੱਚ ਮੁਲਾਜ਼ਮ ਵੀ ਚੋਪੜਿਆ ਜਾਣਾ, ਉਹਦੇ ਵਿੱਚ ਵੀ ਚੋਪੜਿਆ ਜਾਣਾ, ਉਹਦੇ ਵਿੱਚ ਦੁਨੀਆ ਦਾ ਹਰ ਕਿਰਤੀ ਕਾਮਾ ਚੋਪੜਿਆ ਜਾਣਾ। ਇਸ ਕਰਕੇ ਸੰਯੁਕਤ ਕਿਸਾਨ ਇਸ ਹੜਤਾਲ ਦੀ ਡਟਵੀਂ ਹਮਾਇਤ ਕੀਤੀ ਗਈ ਆ। ਅਸੀਂ ਜਿਹੜੀਆਂ ਕੇਂਦਰੀ ਟ੍ਰੇਡ ਯੂਨੀਅਨਾਂ ਨੇ ਉਹਨਾਂ ਵੱਲੋਂ, ਮੁਲਾਜ਼ਮ ਫੈਡਰੇਸ਼ਨਾਂ ਦੇ ਵੱਲੋਂ ਸੰਯੁਕਤ ਕਿਸਾਨ ਮੋਰਚੇ ਦੀ ਇਸ ਪਹਿਲ ਕਦਮੀ ਦਾ ਧੰਨਵਾਦ ਕਰਦੇ ਆ, ਜਿਹੜੇ ਵੱਡੀ ਗਿਣਤੀ ਦੇ ਵਿੱਚ ਇੱਥੇ ਸ਼ਾਮਲ ਹੋਏ ਆ। ਔਰ ਇਸ ਗੱਲ ਲਈ ਵੀ ਅਸੀਂ ਧੰਨਵਾਦ ਕਰਦੇ ਆ ਬਈ ਕਿਸਾਨਾਂ ਨੇ ਅੱਜ ਦੇ ਇਸ ਪ੍ਰਬੰਧ ਦੇ ਵਿੱਚ ਜਾਣੀ ਦੀ ਚਾਹ ਦਾ ਲੰਗਰ ਅਟੁੱਟ ਵਰਤਾਇਆ। ਇਸ ਲਈ ਅਸੀਂ ਬੀਕੇਯੂ ਏਕਤਾ ਉਗਰਾਹਾਂ ਦਾ ਧੰਨਵਾਦ ਕਰਦੇ ਆ ਤੇ ਤੁਹਾਡਾ ਸਾਰਿਆਂ ਦਾ ਇਸ ਗੱਲ ਵਾਸਤੇ ਧੰਨਵਾਦ ਕਰਦੇ ਆ ਬਈ ਤੁਸੀਂ ਜਿਹੜੀ ਚੋਰ ਅੱਖ ਦੇ ਨਾਲ, ਜਿਹੜੇ ਕਾਲੇ ਚੋਰ ਦਿਲ ਦੇ ਨਾਲ ਇਹ ਅਮਰੀਕਾ ਨਾਲ ਸਮਝੌਤੇ ਕਰਨ ਜਾ ਰਹੇ ਆ, ਕਾਲੇ ਕਿਰਤ ਕਾਨੂੰਨ ਰੱਦ ਕਰਕੇ ਕੋਡ ਲੈ ਕੇ ਆ ਰਹੇ ਆ, ਉਹਨਾਂ ਸਾਰਿਆਂ ਨੂੰ ਤੁਸੀਂ ਸਮਝਦੇ ਹੋ। ਬਿਜਲੀ ਬਿੱਲ ਲੈ ਕੇ ਆ ਰਹੇ ਆ, ਬਿਜਲੀ ਦੀਆਂ ਜਾਇਦਾਦਾਂ ਵੇਚਣ ਨੂੰ ਤੁਰ ਰਹੇ ਆ, ਉਸ ਸਾਰੇ ਗੱਲ ਨੂੰ ਤੁਸੀਂ।